ਜੀ ਸਾਰਿਆਂ ਨੂੰ, ਤੁਹਾਡਾ ਸਾਡੇ punjabi kahaniya channel ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੇ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਤੁਹਾਡੇ ਲਈ ਅੱਜ ਅਸੀਂ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਸਾਡੀ ਅੱਜ ਦੀ ਕਹਾਣੀ ਹੈ ਜੋ, ਉਹ ਹੈ ਮੁਰਗੇ ਤੇ ਇੱਕ ਲੂੰਬੜੀ ਦੀ ਕਹਾਣੀ ਹੈ। ਇੱਕ ਵਾਰ ਦੀ ਗੱਲ ਹੈ, ਪਿੰਡ ਦੇ ਕਿਨਾਰੇ ਇੱਕ ਵੱਡੇ ਬੋਹੜ ਦੇ ਦਰਖਤ ਹੇਠਾਂ ਇੱਕ ਖੂਬਸੂਰਤ ਛੋਟਾ ਜਿਹਾ ਮੁਰਗਾ ਰਹਿੰਦਾ ਸੀ। ਉਸ ਦਾ ਨਾਮ ਸੀ ਚੀਕੂ। ਚੀਕੂ ਮੁਰਗਾ ਹਰ ਸਵੇਰ ਸੂਰਜ ਚੜ੍ਹਨ ਤੋਂ ਪਹਿਲਾਂ ਆਪਣੀ ਮਿੱਠੀ ਆਵਾਜ਼ ਨਾਲ ਸਾਰੇ ਪਿੰਡ ਨੂੰ ਜਗਾਉਂਦਾ ਸੀ। ਕੁੱਕੜੁਕੜੂ, ਕੁੱਕੜੁਕੜੂ। ਇਹ ਆਵਾਜ਼ ਪਿੰਡ ਦੇ ਹਰ ਘਰ ਤੱਕ ਪਹੁੰਚਦੀ ਸੀ। ਲੋਕਾਂ ਨੂੰ ਉਸ ਦੀ ਆਵਾਜ਼ ਨਾਲ ਹੀ ਪਤਾ ਲੱਗਦਾ ਸੀ ਕਿ ਸਵੇਰ ਹੋ ਗਈ ਹੈ। ਇੱਕ ਚੀਕੂ ਮੁਰਗਾ ਸਿਰਫ ਸਵੇਰ ਜਗਾਉਣ ਵਾਲਾ ਹੀ ਨਹੀਂ ਸੀ, ਉਹ ਬਹੁਤ ਹੁਸ਼ਿਆਰ ਤੇ ਚਤੁਰ ਵੀ ਸੀ। ਉਹ ਪਿੰਡ ਤੇ ਹੋਰ ਪਸ਼ੂਆਂ ਨਾਲ ਪਿਆਰ ਕਰਦਾ ਸੀ, ਜਿਵੇਂ ਕੁੱਕੜੀਆਂ, ਬੱਤਖਾਂ, ਚਿੜੀਆਂ ਤੇ ਹੰਸ। ਸਾਰੇ ਉਸ ਦੇ ਦੋਸਤ ਸਨ। ਪਰ ਪਿੰਡ ਦੇ ਪਿੱਛੇ ਜੋ ਸੰਘਣਾ ਜੰਗਲ ਸੀ, ਉੱਥੇ ਇੱਕ ਚਲਾਕ ਲੂੰਬੜੀ ਰਹਿੰਦੀ ਸੀ, ਜਿਸ ਦਾ ਨਾਮ ਸੀ ਲਾਲੀ। ਲਾਲੀ ਬਹੁਤ ਹੀ ਚਲਾਕ ਤੇ ਭੁੱਖੀ ਰਹਿੰਦੀ ਸੀ। ਉਸ ਦੀ ਨਜ਼ਰ ਹਮੇਸ਼ਾ ਕਿਸੇ ਨਾ ਕਿਸੇ ਸ਼ਿਕਾਰ ਤੇ ਰਹਿੰਦੀ ਸੀ। ਇੱਕ ਦਿਨ ਉਸਨੇ ਚੀਕੂ ਮੁਰਗੇ ਨੂੰ ਦੇਖਿਆ ਜੋ ਬੋਹੜ ਦੇ ਥੱਲੇ ਬੀਜ ਚੁਗ ਰਿਹਾ ਸੀ। ਲਾਲੀ ਦੇ ਮਨ ਵਿੱਚ ਤੁਰੰਤ ਖਿਆਲ ਆਇਆ, ਇਹ ਮੁਰਗਾ ਤਾਂ ਮੈਨੂੰ ਸੁਆਦਲਾ ਭੋਜਨ ਲੱਗਦਾ, ਜੇ ਇਹ ਮੇਰੇ ਹੱਥ ਆ ਜਾਏ ਤਾਂ ਕਿੰਨੀਆਂ ਵਧੀਆ ਗੱਲਾਂ ਹੋਣਗੀਆਂ। ਉਹ ਚੁੱਪਚਾਪ ਝਾੜੀਆਂ ਪਿੱਛੇ ਲੁਕ ਗਈ ਤੇ ਸੋਚਣ ਲੱਗੀ, ਪਰ ਇਹ ਮੁਰਗਾ ਬੜਾ ਚਲਾਕ ਹੈ, ਮੈਨੂੰ ਸਿੱਧਾ ਪਕੜਨ ਨਹੀਂ ਦੇਵੇਗਾ। ਮੈਨੂੰ ਚਲਾਕੀ ਨਾਲ ਇਸ ਨੂੰ ਫਸਾਉਣਾ ਪਵੇਗਾ। ਅਗਲੇ ਦਿਨ ਸਵੇਰ ਜਦੋਂ ਚੀਕੂ ਆਪਣੀ ਆਵਾਜ਼ ਨਾਲ ਪਿੰਡ ਨੂੰ ਜਗਾ ਰਿਹਾ ਸੀ, ਲਾਲੀ ਹੌਲੀ-ਹੌਲੀ ਉਸ ਦੇ ਕੋਲ ਆਈ। ਉਸਨੇ ਮਿੱਠੀ ਆਵਾਜ਼ ਵਿੱਚ ਕਿਹਾ, "ਵਾਹ, ਤੇਰੀ ਆਵਾਜ਼ ਕਿੰਨੀ ਸੋਹਣੀ ਹੈ ਚੀਕੂ! ਮੈਂ ਤਾਂ ਤੈਨੂੰ ਦੂਰ ਜੰਗਲ ਤੋਂ ਸੁਣਦੀ ਆ ਰਹੀ ਹਾਂ। ਤੂੰ ਤਾਂ ਜੰਗਲ ਦਾ ਹੀਰੋ ਲੱਗਦਾ ਏਂ।" ਚੀਕੂ ਨੇ ਗਰੂਰ ਨਾਲ ਆਪਣੀ ਛਾਤੀ ਫੁਲਾਈ ਤੇ ਕਿਹਾ, "ਧੰਨਵਾਦ ਲਾਲੀ, ਮੈਂ ਤਾਂ ਆਪਣਾ ਕੰਮ ਕਰਦਾ ਹਾਂ। ਪਿੰਡ ਦੇ ਲੋਕ ਮੇਰੇ ਤੇ ਮਾਣ ਕਰਦੇ ਨੇ।" ਲਾਲੀ ਨੇ ਮਿੱਠਾ ਜਿਹਾ ਮੁਸਕਰਾ ਦਿੱਤਾ ਤੇ ਕਿਹਾ, "ਚੀਕੂ, ਮੈਂ ਸੁਣਿਆ ਕਿ ਅੱਜ ਤੋਂ ਜੰਗਲ ਦੇ ਸਾਰੇ ਪਸ਼ੂਆਂ ਵਿਚਕਾਰ ਦੋਸਤੀ ਦਾ ਦਿਨ ਮਨਾਇਆ ਜਾ ਰਿਹਾ। ਹੁਣ ਕਿਸੇ ਨੂੰ ਕਿਸੇ ਦਾ ਡਰ ਨਹੀਂ ਰਹੇਗਾ, ਸਾਰੇ ਮਿਲ ਕੇ ਰਹਿਣਗੇ।" ਚੀਕੂ ਹੈਰਾਨ ਹੋਇਆ, "ਅੱਛਾ, ਇਹ ਕਦੋਂ ਸ਼ੁਰੂ ਹੋਇਆ?" ਲਾਲੀ ਨੇ ਜਵਾਬ ਦਿੱਤਾ, "ਅੱਜ ਤੋਂ ਹੀ। ਚੱਲ ਤੂੰ ਵੀ ਮੇਰੇ ਨਾਲ ਆ, ਅਸੀਂ ਦੋਵੇਂ ਮਿਲ ਕੇ ਜੰਗਲ ਦੇ ਹੋਰ ਪਸ਼ੂਆਂ ਨੂੰ ਵੀ ਮਿਲੀਏ।" ਪਰ ਚੀਕੂ ਦੇ ਮਨ ਵਿੱਚ ਥੋੜ੍ਹਾ ਸ਼ੱਕ ਹੋਇਆ। ਉਸਨੇ ਸੋਚਿਆ, ਲਾਲੀ ਤਾਂ ਮਸ਼ਹੂਰ ਹੈ ਪਰ ਆਪਣੀ ਚਲਾਕੀ ਲਈ, ਕੀ ਇਹ ਸੱਚ ਕਹਿ ਰਹੀ ਹੋਵੇਗੀ ਜਾਂ ਮੈਨੂੰ ਫਸਾਉਣ ਦਾ ਜਾਲ ਬੁਣ ਰਹੀ ਹੋਵੇਗੀ? ਉਸਨੇ ਚਤੁਰਾਈ ਨਾਲ ਕਿਹਾ, "ਵਧੀਆ ਗੱਲ ਹੈ ਲਾਲੀ ਜੀ, ਪਰ ਜੇ ਅੱਜ ਦੋਸਤੀ ਦਾ ਦਿਨ ਹੈ ਤਾਂ ਪਿੰਡ ਦੇ ਕੁੱਤੇ ਵੀ ਇਸ ਦਾ ਹਿੱਸਾ ਹੋਣਗੇ ਨਾ?" ਲਾਲੀ ਦਾ ਚਿਹਰਾ ਫਿੱਕਾ ਪੈ ਗਿਆ। ਉਹ ਡਰ ਗਈ, ਕਿਉਂਕਿ ਕੁੱਤਿਆਂ ਤੋਂ ਉਸ ਨੂੰ ਸਭ ਤੋਂ ਵੱਧ ਡਰ ਲੱਗਦਾ ਸੀ। ਉਹ ਬੋਲੀ, "ਹਾਂ ਹਾਂ, ਬਿਲਕੁਲ।" ਪਰ ਉਹ ਹੁਣੇ ਉਸੇ ਤੱਕ ਪਹੁੰਚ ਨਹੀਂ ਸੀ ਸਕਦੀ। ਚੀਕੂ ਨੇ ਮੁਸਕਰਾ ਕੇ ਕਿਹਾ, "ਠੀਕ ਹੈ ਲਾਲੀ ਜੀ, ਜਿਵੇਂ ਹੀ ਮੈਂ ਉਹਨਾਂ ਦੀ ਭੌਂਕ ਸੁਣਾਵਾਂਗਾ, ਮੈਂ ਤੁਰੰਤ ਤੁਹਾਡੇ ਨਾਲ ਆ ਜਾਵਾਂਗਾ।" ਲਾਲੀ ਨੇ ਘਬਰਾਹਟ ਵਿੱਚ ਆਪਣਾ ਪਸੀਨਾ ਪੂੰਝਿਆ ਤੇ ਆਪਣੀ ਪੂੰਛ ਨੂੰ ਹਿਲਾਇਆ ਤੇ ਕਿਹਾ, "ਚੱਲ ਫਿਰ ਥੋੜ੍ਹਾ ਅੱਗੇ ਵੇਖ ਆਉਂਦੀ ਹਾਂ।" ਉਹ ਝਾੜੀਆਂ ਵਿੱਚ ਲੁਕ ਗਈ। ਚੀਕੂ ਨੇ ਆਪਣੇ ਪਰ ਖੜਖੜਾਏ ਤੇ ਖੁਸ਼ੀ ਨਾਲ ਕਿਹਾ, "ਚਲਾਕੀ ਨਾਲ ਹੀ ਚਲਾਕ ਨੂੰ ਹਰਾਇਆ ਜਾ ਸਕਦਾ।" ਲਾਲੀ ਜਦੋਂ ਦੂਰ ਚਲੀ ਗਈ, ਚੀਕੂ ਨੇ ਸੋਚਿਆ ਕਿ ਹੁਣ ਸਾਵਧਾਨ ਰਹਿਣਾ ਪਵੇਗਾ। ਉਹ ਆਪਣੀ ਟਾਹਣੀ ਤੇ ਚੜ੍ਹ ਗਿਆ। ਉੱਚੀ ਆਵਾਜ਼ ਵਿੱਚ ਕਿਹਾ, "ਕੁੱਕੜੂਕੜੂ, ਕੁੱਕੜੂਕੜੂ, ਸਭ ਸਾਵਧਾਨ ਰਹੋ, ਲਾਲੀ ਲੂੰਬੜੀ ਫਿਰ ਆ ਗਈ ਹੈ।" ਇਹ ਆਵਾਜ਼ ਪਿੰਡ ਦੇ ਕੁੱਤਿਆਂ ਨੇ ਸੁਣੀ, ਉਹ ਤੁਰੰਤ ਭੌਂਕਣ ਲੱਗ ਪਏ, ਭੌਂ ਭੌਂ। ਲਾਲੀ ਡਰ ਗਈ ਤੇ ਆਪਣੀ ਜਾਨ ਬਚਾ ਕੇ ਜੰਗਲ ਵੱਲ ਨੂੰ ਭੱਜ ਗਈ। ਚੀਕੂ ਹੱਸਦਾ ਹੋਇਆ ਕਹਿੰਦਾ, "ਅਕਲ ਨਾਲ ਵੱਡੇ ਤੋਂ ਵੱਡੇ ਦੁਸ਼ਮਣ ਨੂੰ ਵੀ ਹਰਾਇਆ ਜਾ ਸਕਦਾ ਗਾ।" ਤੇ ਉਹ ਬਹੁਤ ਖੁਸ਼ ਸੀ, ਕਿਉਂਕਿ ਅੱਜ ਉਸ ਨੂੰ ਇਹ ਹੋ ਗਿਆ ਸੀ ਕਿ ਉਸਨੇ ਆਪਣੀ ਚਲਾਕੀ ਦੇ ਨਾਲ ਆਪਣੀ ਜਾਨ ਬਚਾ ਲਈ ਹੈ, ਨਹੀਂ ਤਾਂ ਉਹ ਚਲਾਕ ਲੂੰਬੜੀ ਅੱਜ ਕਿਸੇ ਨਾ ਕਿਸੇ ਤਰੀਕੇ ਨਾਲ ਉਸ ਨੂੰ ਫਸਾ ਹੀ ਲੈਂਦੀ। ਰਾਤ ਦਾ ਸਮਾਂ ਸੀ, ਚੰਨ ਦੀ ਰੌਸ਼ਨੀ ਤੇ ਪਿੰਡ ਤੇ ਖੇਤਾਂ ਤੇ ਪੈ ਰਹੀ ਸੀ। ਚੀਕੂ ਮੁਰਗਾ ਆਪਣੇ ਦਰਖਤ ਦੀ ਟਾਹਣੀ ਤੇ ਬੈਠਾ ਸੀ ਤੇ ਆਪਣੀ ਚਮਕਦਾਰ ਚੁੰਝ ਨਾਲ ਪੰਖ ਸਾਫ਼ ਕਰ ਰਿਹਾ ਸੀ। ਉਸ ਦੇ ਮਨ ਵਿੱਚੋਂ ਇੱਕੋ ਗੱਲ ਘੁੰਮ ਰਹੀ ਸੀ ਕਿ ਲਾਲੀ ਹੁਣ ਚੁੱਪ ਨਹੀਂ ਬੈਠੇਗੀ, ਉਹ ਮੈਨੂੰ ਫੜਨ ਲਈ ਫਿਰ ਆਵੇਗੀ। ਉਸੇ ਵੇਲੇ ਬੂਟਿਆਂ 'ਚੋਂ ਹੌਲੀ-ਹੌਲੀ ਖੜਕ ਸੁਣਾਈ ਦਿੱਤੀ। ਚੀਕੂ ਨੇ ਅੱਖਾਂ ਤਿੱਖੀਆਂ ਕੀਤੀਆਂ, ਛਾਂ ਵਿੱਚੋਂ ਲਾਲੀ ਦੀ ਲੰਬੀ ਪੂੰਛ ਹਿੱਲਦੀ ਦਿਸੀ। ਉਸ ਦੇ ਮਨ ਵਿੱਚ ਕਿਹਾ, "ਮੈਨੂੰ ਪਤਾ ਹੀ ਸੀ ਇਹ ਫੇਰ ਆਵੇਗੀ।" ਪਰ ਲਾਲੀ ਇਸ ਵਾਰੀ ਇਕੱਲੀ ਨਹੀਂ ਸੀ, ਬਦਲੇ ਦੀ ਭਾਵਨਾ ਨਾਲ ਆਈ ਸੀ। ਉਸ ਨੇ ਸੋਚਿਆ, ਇਸ ਮੁਰਗੇ ਨੇ ਪਿਛਲੀ ਵਾਰੀ ਮੇਰੀ ਇੱਜ਼ਤ ਖਰਾਬ ਕਰ ਦਿੱਤੀ ਹੈ, ਹੁਣ ਇਸ ਨੂੰ ਸਬਕ ਤਾਂ ਸਿਖਾਉਣਾ ਹੀ ਪਵੇਗਾ। ਲਾਲੀ ਨੇ ਆਪਣੇ ਦੋ ਸਾਥੀਆਂ ਨੂੰ ਵੀ ਸਾਥ ਲਿਆ, ਕਾਲੂ ਤੇ ਮੋਤੀ। ਤਿੰਨੋਂ ਲੂੰਬੜੀਆਂ ਰਾਤ ਦੇ ਹਨੇਰੇ ਵਿੱਚ ਪਿੰਡ ਦੇ ਪਿੱਛੇ ਜਾ ਕੇ ਮੀਟਿੰਗ ਕਰਨ ਲੱਗੀਆਂ। ਕਾਲੂ ਨੇ ਪੁੱਛਿਆ, "ਲਾਲੀ ਭੈਣ, ਇਹ ਮੁਰਗਾ ਤਾਂ ਟਾਹਣੀ ਉੱਪਰ ਬੈਠਾ ਏ, ਅਸੀਂ ਇਸ ਤੱਕ ਕਿਵੇਂ ਪਹੁੰਚਾਂਗੇ?" ਲਾਲੀ ਨੇ ਹੱਸ ਕੇ ਕਿਹਾ, "ਉਹ ਕੰਮ ਮੈਂ ਕਰਾਂਗੀ। ਤੁਸੀਂ ਦੋਵੇਂ ਬਸ ਹੇਠਾਂ ਖੂਹ ਖੋਦੋ। ਜਦੋਂ ਮੈਂ ਇਸ ਨੂੰ ਹੇਠਾਂ ਬੁਲਾਵਾਂਗੀ ਤਾਂ ਤੁਰੰਤ ਤੁਸੀਂ ਇਸ ਨੂੰ ਫੜ ਲੈਣਾ।" ਮੋਤੀ ਨੇ ਪੁੱਛਿਆ, "ਪਰ ਉਹ ਕੌਣ ਆਵਾਜ਼ ਸੁਣ ਕੇ ਹੇਠਾਂ ਆਵੇਗਾ? ਪਿਛਲੀ ਵਾਰੀ ਤਾਂ ਉਹ ਤੈਨੂੰ ਹੀ ਚਲਾਕੀ ਨਾਲ ਹਰਾ ਗਿਆ ਸੀ।" ਲਾਲੀ ਨੇ ਚਲਾਕੀ ਨਾਲ ਕਿਹਾ, "ਇਹ ਵਾਰੀ ਮੈਂ ਆਪਣੀ ਆਵਾਜ਼ ਨਹੀਂ ਵਰਤਾਂਗੀ, ਮੈਂ ਉਸ ਦੇ ਪਿੰਡ ਵਾਲੇ ਮਾਲਕ ਦੀ ਆਵਾਜ਼ ਦੀ ਨਕਲ ਕਰਾਂਗੀ।"
ਉਹ ਸੋਚੇਗਾ ਕਿ ਉਸ ਦਾ ਮਾਲਕ ਬੁਲਾ ਰਿਹਾ ਏ। ਤਿੰਨੋਂ ਲੂੰਬੜੀਆਂ ਖੁਸ਼ ਹੋ ਗਈਆਂ, ਪਰ ਜਦੋਂ ਉਹ ਖੂਹ ਖੋਦਣ ਲੱਗੀਆਂ ਤਾਂ ਚੀਕੂ ਨੂੰ ਕੁਝ ਆਵਾਜ਼ ਆਈ। ਉਸ ਨੇ ਹੌਲੇ ਨਾਲ ਕੁੱਕੜੀ ਸੋਹਣੀ ਨੂੰ ਜਗਾਇਆ, ਜੋ ਨੇੜੇ ਹੀ ਬੈਠੀ ਸੀ। "ਸੋਹਣੀ, ਸੁਣ, ਕੁਝ ਗੜਬੜ ਲੱਗਦੀ ਹੈ," ਚੀਕੂ ਨੇ ਕਿਹਾ। ਸੋਹਣੀ ਨੇ ਕਿਹਾ, "ਚੀਕੂ, ਮੈਂ ਵੀ ਖੜਕ ਸੁਣੀ ਸੀ, ਲੱਗਦਾ ਜੰਗਲ ਵਾਲੇ ਫੇਰ ਆਏ ਨੇ। ਤੂੰ ਹੋਰ ਸਾਰੀਆਂ ਕੁੱਕੜੀਆਂ ਨੂੰ ਵੀ ਜਗਾ ਦੇ ਤੇ ਪਿੰਡ ਦੇ ਕੁੱਤਿਆਂ ਨੂੰ ਸੂਚਨਾ ਦੇ, ਉਹ ਉੱਪਰੋਂ ਨਜ਼ਰ ਰੱਖਦਾ।" ਸੋਹਣੀ ਚੁੱਪਚਾਪ ਉਡੀਕ ਨਾਲ ਨਿਕਲ ਗਈ। ਲਾਲੀ ਨੇ ਆਪਣੀ ਯੋਜਨਾ ਅਮਲ ਵਿੱਚ ਲਿਆਂਦੀ। ਉਸ ਨੇ ਆਪਣੀ ਗੱਲ ਬਦਲ ਕੇ ਮਨੁੱਖ ਆਵਾਜ਼ ਵਿੱਚ ਬਦਲੀ। "ਚੀਕੂ, ਚੀਕੂ, ਹੇਠਾਂ ਆ, ਮੈਂ ਤੇਰਾ ਮਾਲਕ ਆਂ, ਤੈਨੂੰ ਖਾਣਾ ਦੇਣ ਆਇਆਂ।" ਚੀਕੂ ਨੇ ਹੱਸ ਕੇ ਸੋਚਿਆ, ਵੇਖੋ ਜੀ ਕਿੰਨੀ ਮਾੜੀ ਨਕਲ ਕਰ ਰਹੀ ਹੈ, ਮਨੁੱਖ ਦੀ ਆਵਾਜ਼ ਤਾਂ ਇੰਨੀ ਨਹੀਂ ਹੁੰਦੀ। ਉਸ ਨੇ ਜਵਾਬ ਦਿੱਤਾ, "ਓ ਮਾਲਕ ਜੀ, ਤੁਸੀਂ ਤਾਂ ਉੱਪਰ ਹੀ ਨਹੀਂ ਆ ਸਕਦੇ, ਮੈਂ ਹੇਠਾਂ ਆਵਾਂ ਤਾਂ ਕੁੱਤੇ ਭੌਂਕਣ ਲੱਗਣਗੇ।" ਲਾਲੀ ਨੇ ਕਿਹਾ, "ਨਹੀਂ ਨਹੀਂ, ਕੁੱਤੇ ਤਾਂ ਸੁੱਤੇ ਨੇ।" ਤੁਰੰਤ ਹੀ ਪਿੰਡ ਦੇ ਵਿਹੜੇ 'ਚ ਕੁੱਤਿਆਂ ਦੇ ਭੌਂਕਣ ਦੀ ਆਵਾਜ਼ ਆ ਗਈ। ਲਾਲੀ ਡਰ ਗਈ। ਉਸ ਦੇ ਸਾਥੀ ਕਾਲੂ ਤੇ ਮੋਤੀ ਵੀ ਹਫਦੇ ਹੋਏ ਜੰਗਲ ਵੱਲ ਨੂੰ ਭੱਜ ਗਏ। ਚੀਕੂ ਨੇ ਉੱਚੀ ਬਾਂਗ ਵਿੱਚ ਕਿਹਾ ਫੇਰ, "ਕੁੱਕੜੁਕੜੂ, ਕੁੱਕੜੁਕੜੂ, ਲਾਲੀ ਲੂੰਬੜੀ ਫੇਰ ਆਈ ਸੀ।" ਸਾਰੇ ਪਿੰਡ ਦੇ ਜਾਨਵਰ ਜਾਗ ਪਏ। ਕਿਸਾਨ ਲੈਂਪ ਲੈ ਕੇ ਦੌੜੇ ਤੇ ਵੇਖਿਆ ਕਿ ਖੂਹ ਅੱਧੀ ਖੁੱਦ ਗਈ ਸੀ। ਉਸ ਨੇ ਖੁਸ਼ ਹੋ ਕੇ ਕਿਹਾ, "ਚੀਕੂ, ਤੂੰ ਤਾਂ ਸਾਡਾ ਰਖਵਾਲਾ ਏਂ, ਜੇ ਤੂੰ ਨਾ ਹੁੰਦਾ ਤਾਂ ਇਹ ਚੋਰ ਲੂੰਬੜੀਆਂ ਸਾਡੀਆਂ ਕੁੱਕੜੀਆਂ ਖਾ ਜਾਂਦੀਆਂ।" ਚੀਕੂ ਨੇ ਨਿਮਰਤਾ ਨਾਲ ਕਿਹਾ, "ਮੈਂ ਤਾਂ ਸਿਰਫ਼ ਆਪਣਾ ਫਰਜ਼ ਹੀ ਨਿਭਾਇਆ, ਮਾਲਕ ਜੀ।" ਅਗਲੇ ਦਿਨ ਸਵੇਰੇ ਸਾਰੀਆਂ ਕੁੱਕੜੀਆਂ ਤੇ ਪਿੰਡ ਦੇ ਜਾਨਵਰ ਚੀਕੂ ਕੋਲ ਆਏ। ਸੋਹਣੀ ਕਹਿੰਦੀ, "ਚੀਕੂ, ਤੂੰ ਸਾਡੇ ਸਭ ਲਈ ਰਖਵਾਲਾ ਏਂ, ਜੇ ਤੂੰ ਚੁਸਤ ਨਾ ਹੁੰਦਾ ਤਾਂ ਸਾਨੂੰ ਮੁਸੀਬਤ ਆ ਜਾਂਦੀ।" ਚੀਕੂ ਹੱਸਿਆ ਤੇ ਕਿਹਾ, "ਸੋਹਣੀ, ਇਹ ਸਾਡੀ ਸਾਂਝ ਸਿਆਣਪ ਹੈ। ਜੇ ਤੂੰ ਕੁੱਤਿਆਂ ਨੂੰ ਜਗਾਉਂਦੀ ਨਾ, ਮੈਂ ਕੁਝ ਨਹੀਂ ਸੀ ਕਰ ਸਕਦਾ।" ਸਾਰੇ ਜਾਨਵਰਾਂ ਨੇ ਮਿਲ ਕੇ ਫੈਸਲਾ ਕੀਤਾ ਕਿ ਦਰੱਖਤਾਂ ਦੇ ਹੇਠਾਂ ਵੱਡਾ ਜਿਹਾ ਕਿਲ੍ਹਾ ਬਣਾਇਆ ਜਾਵੇਗਾ, ਤਾਂ ਕਿ ਲੂੰਬੜੀ ਦੁਬਾਰਾ ਖੂਹ ਨਾ ਖੋਦ ਸਕੇ। ਕਿਸਾਨਾਂ ਨੇ ਵੀ ਉਸ ਦੀ ਮਦਦ ਕੀਤੀ। ਲਾਲੀ ਜੰਗਲ ਵਿੱਚ ਬੈਠੀ ਇਹ ਸਭ ਦੇਖ ਰਹੀ ਸੀ। ਉਸ ਦਾ ਮਨ ਹੁਣ ਗੁੱਸੇ ਤੇ ਨਿਰਾਸ਼ਾ ਨਾਲ ਭਰ ਗਿਆ ਸੀ। ਉਸ ਨੇ ਸੋਚਿਆ ਤੇ ਕਿਹਾ, "ਇਹ ਮੁਰਗਾ ਤਾਂ ਹਰ ਵਾਰੀ ਮੈਨੂੰ ਮਾਤ ਦੇ ਦਿੰਦਾ, ਹੁਣ ਆਖਰੀ ਚਾਲ ਚੱਲਣੀ ਹੀ ਪਵੇਗੀ।" ਲਾਲੀ ਦੀ ਆਖਰੀ ਚਾਲ। ਹੁਣ ਕੁਝ ਦਿਨਾਂ ਬਾਅਦ, ਜਦੋਂ ਸਾਰੇ ਪਿੰਡ ਦੇ ਲੋਕ ਖੇਤਾਂ ਵਿੱਚ ਕੰਮ ਕਰ ਰਹੇ ਸਨ, ਲਾਲੀ ਨੇ ਆਪਣਾ ਜਾਲ ਤਿਆਰ ਕੀਤਾ। ਉਸ ਨੇ ਪਿੰਡ ਦੇ ਨੇੜੇ ਇੱਕ ਪੁਰਾਣਾ ਮਿੱਟੀ ਦਾ ਘਰ ਦੇਖਿਆ, ਜੋ ਸਾਲਾਂ ਤੋਂ ਖਾਲੀ ਪਿਆ ਸੀ। ਉਹ ਉੱਥੇ ਗਈ ਤੇ ਅੰਦਰੋਂ ਚੀਕੂ ਦੀ ਆਵਾਜ਼ ਦੀ ਨਕਲ ਕੀਤੀ, "ਕੁੱਕੜੁਕੜੂ, ਕੁੱਕੜੁਕੜੂ।" ਸੋਹਣੀ ਨੇ ਸੋਚਿਆ ਕਿ ਚੀਕੂ ਅੰਦਰ ਹੈ ਤੇ ਉਹ ਤੁਰੰਤ ਉਸ ਵੱਲ ਦੌੜੀ। ਜਿਵੇਂ ਹੀ ਉਹ ਨੇੜੇ ਗਈ, ਲਾਲੀ ਨੇ ਛਲਾਂਗ ਮਾਰੀ, ਪਰ ਸੋਹਣੀ ਚੁਸਤ ਸੀ। ਉਹ ਉੱਡ ਗਈ ਤੇ ਉੱਚੀ ਆਵਾਜ਼ ਵਿੱਚ ਬਾਂਗ ਮਾਰੀ, "ਬਚਾਓ, ਲਾਲੀ ਆ ਗਈ!" ਜਦੋਂ ਚੀਕੂ ਨੇ ਇਹ ਸੁਣਿਆ ਤੇ ਉੱਡ ਕੇ ਉਸ ਦਰਵਾਜ਼ੇ ਦੇ ਕੋਲ ਆ ਗਿਆ। ਉਸ ਨੇ ਕਿਹਾ, "ਲਾਲੀ, ਤੂੰ ਮੇਰੀ ਸਾਥਣ ਨੂੰ ਫਸਾਉਣ ਦੀ ਕੋਸ਼ਿਸ਼ ਕਰਦੀ ਐਂ, ਹੁਣ ਵੇਖ ਮੈਂ ਤੇਰੇ ਨਾਲ ਕੀ ਕਰਦਾ ਹਾਂ।" ਚੀਕੂ ਨੇ ਆਪਣੀ ਚੁੰਝ ਨਾਲ ਲਾਲੀ ਦੀਆਂ ਅੱਖਾਂ ਤੇ ਮਾਰੀਆਂ। ਲਾਲੀ ਦਰਦ ਨਾਲ ਚੀਕ ਉੱਠੀ ਤੇ ਦੌੜ ਕੇ ਜੰਗਲ ਵੱਲ ਨੂੰ ਭੱਜ ਗਈ। ਸਾਰੇ ਪਸ਼ੂ ਇਕੱਠੇ ਹੋ ਗਏ ਤੇ ਖੁਸ਼ੀ ਮਨਾਈ।
ਅਗਲੀ ਸਵੇਰ ਜਦੋਂ ਸੂਰਜ ਚੜ੍ਹਿਆ, ਚੀਕੂ ਨੇ ਆਪਣੀ ਸਭ ਤੋਂ ਉੱਚੀ ਤੇ ਬਾਂਗ ਦਿੱਤੀ, "ਕੁੱਕੜੁਕੜੂਮ, ਕੁੱਕੜੁਕੜੂਮ।" ਪਿੰਡ ਦੇ ਲੋਕ ਹੱਸਦੇ ਹੋਏ ਕਹਿੰਦੇ, "ਸਾਡਾ ਚੀਕੂ ਸਿਰਫ਼ ਜਗਾਉਂਦਾ ਨਹੀਂ, ਸਾਡੀ ਰਾਖੀ ਵੀ ਕਰਦਾ ਏ।" ਚੀਕੂ ਨੇ ਅਸਮਾਨ ਵੱਲ ਵੇਖਿਆ ਤੇ ਕਿਹਾ, "ਜੇ ਅਕਲ ਤੇ ਸੱਚਾਈ ਦੇ ਨਾਲ ਚੱਲਿਆ ਜਾਵੇ ਨਾ, ਤਾਂ ਸਭ ਤੋਂ ਚਲਾਕ ਲੂੰਬੜੀ ਵੀ ਕੁਝ ਨਹੀਂ ਸਾਡਾ ਵਿਗਾੜ ਸਕਦੀ।" ਉਸ ਦਿਨ ਤੋਂ ਬਾਅਦ ਲੂੰਬੜੀ ਕਦੇ ਵੀ ਉਸ ਜੰਗਲ ਦੇ ਨੇੜੇ-ਤੇੜੇ ਦਿਖਾਈ ਨਹੀਂ ਦਿੱਤੀ। ਉਹ ਦੂਰ ਕਿਤੇ ਚਲੀ ਗਈ, ਕਿਉਂਕਿ ਹੁਣ ਉਸ ਨੂੰ ਸਮਝ ਲੱਗ ਚੁੱਕੀ ਸੀ ਕਿ ਇੱਥੇ ਏਕਤਾ ਏ। ਜਦੋਂ ਸਾਡੇ ਵਿੱਚ ਏਕਤਾ ਹੁੰਦੀ ਹੈ ਤਾਂ ਅਸੀਂ ਵੱਡੀ ਤੋਂ ਵੱਡੀ ਮੁਸੀਬਤ ਨੂੰ ਹਰਾ ਸਕਦੇ ਹਾਂ। ਹੁਣ ਉਸ ਲੂੰਬੜੀ ਨੂੰ ਸਮਝ ਆ ਚੁੱਕੀ ਸੀ ਕਿ ਏਕਤਾ ਦੇ ਮੂਹਰੇ ਅਸੀਂ ਕੁਝ ਨਹੀਂ ਕਰ ਸਕਦੀ ਮੈਂ। ਇਸ ਲਈ ਉਸਨੇ ਉਹ ਖਿਆਲ ਛੱਡ ਕੇ ਆਪਣਾ ਰਾਹ ਬਦਲ ਲਿਆ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਕੋਈ ਵੀ ਜੀਵ ਛੋਟਾ ਜਾਂ ਵੱਡਾ ਨਹੀਂ ਹੁੰਦਾ। ਜਦੋਂ ਅਸੀਂ ਆਪਣੀ ਅਕਲ ਤੇ ਚਲਾਕੀ ਤੇ ਆਪਣੇ ਦਿਮਾਗ ਤੋਂ ਕੰਮ ਲੈਂਦੇ ਹਾਂ ਤੇ ਏਕਤਾ ਰੱਖਦੇ ਹਾਂ, ਤਾਂ ਵੱਡੀ ਤੋਂ ਵੱਡੀ ਮੁਸੀਬਤ ਨੂੰ ਵੀ ਹਰਾਇਆ ਜਾ ਸਕਦਾ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਜੀ ਅਗਲੀ ਕਹਾਣੀ ਦੇ ਨਾਲ, ਜਦ ਤੱਕ ਲਈ ਧੰਨਵਾਦ।